ਅਕਸਰ ਹੀ ਕੁੱਤਿਆਂ ਦੇ ਕੱਟਣ ਦੇ ਮਾਮਲੇ ਸਾਹਮਣੇ ਆਉਂਦੇ ਨੇ, ਤਾਂ ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਕਿ ਕੁੱਤੇ ਦੇ ਕੱਟਣ ਨਾਲ ਕਿਸੇ ਵਿਅਕਤੀ ਦੀ ਮੌਤ ਹੋ ਗਈ ਜਾਂ ਕਿਸੇ ਨੂੰ ਕੁੱਤੇ ਨੇ ਨੋਚ ਲਿਆ। ਖਾਸ ਕਰਕੇ ਬਜ਼ੁਰਗ ਅਤੇ ਬੱਚੇ ਜ਼ਿਆਦਾ ਸ਼ਿਕਾਰ ਹੁੰਦੇ ਨੇ, ਜਿਸ ਤੋਂ ਬਾਅਦ ਹਰ ਕੋਈ ਸਾਵਧਾਨੀ ਵਰਤਦਾ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਇਕੱਲੇ ਨਹੀਂ ਜਾਣ ਦੇਣਾ ਚਾਹੀਦਾ। ਤੇ ਜਿਹੜੇ ਕੁੱਤੇ ਘਰ ਦੇ ਵਿੱਚ ਰੱਖੇ ਹੁੰਦੇ ਨੇ, ਕਈ ਵਾਰ ਉਹ ਵੀ ਅਟੈਕ ਕਰ ਦਿੰਦੇ ਨੇ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ, ਬੱਚੇ ਜ਼ਖਮੀ ਹੋ ਜਾਂਦੇ ਨੇ। ਪਰ ਹੁਣ ਇੱਕ ਹੈਰਾਨ ਕਰਨ ਵਾਲਾ ਖੁਲਾਸਾ ਆਇਆ ਹੈ, ਕਿਉਂਕਿ ਅਕਸਰ ਕਿਹਾ ਜਾਂਦਾ ਹੈ ਕਿ ਜੇਕਰ ਕੁੱਤਾ ਕੱਟਦਾ ਹੈ ਤਾਂ ਹੀ ਖਤਰਨਾਕ ਹੈ, ਪਰ ਅਜਿਹਾ ਨਹੀਂ ਹੈ। ਜੇਕਰ ਕੁੱਤਾ ਚੱਟਦਾ ਹੈ, ਖਾਸ ਕਰਕੇ ਬੱਚਿਆਂ ਨੂੰ ਲਾਡ ਲਡਾਉਂਦਾ ਹੈ, ਕਿਉਂਕਿ ਘਰਾਂ ਦੇ ਵਿੱਚ ਕੁੱਤੇ ਆਮ ਰੱਖੇ ਹੁੰਦੇ ਨੇ, ਪਰ ਜੇਕਰ ਕੋਈ ਵੀ ਕੁੱਤਾ ਕਿਸੇ ਬੱਚੇ ਨੂੰ ਮੂੰਹ ਤੇ ਹੱਥ ਤੇ ਚੱਟ ਰਿਹਾ ਹੈ ਤਾਂ ਉਹ ਵੀ ਜਾਨਲੇਵਾ ਹੋ ਸਕਦਾ ਹੈ। ਇਸ ਖੁਲਾਸੇ ਤੋਂ ਬਾਅਦ ਡਾਕਟਰਾਂ ਨੇ ਸਾਵਧਾਨੀ ਵਰਤਣ ਦੀ ਅਪੀਲ ਕੀਤੀ ਹੈ। ਡਾਕਟਰਾਂ ਨੇ ਕਹਿਣਾ ਹੈ ਕਿ ਜੇਕਰ ਕੋਈ ਵੀ ਕੁੱਤਾ ਕਿਸੇ ਬੱਚੇ ਨੂੰ ਚੱਟਦਾ ਹੈ ਜਾਂ ਕਿਸੇ ਬੜੇ ਵਿਅਕਤੀ ਨੂੰ ਬਾਰ-ਬਾਰ ਇੱਕ ਜਗ੍ਹਾ ਤੇ ਚੱਟ ਰਿਹਾ, ਤਾਂ ਤੁਰੰਤ ਡਾਕਟਰ ਕੋਲ ਜਾਣਾ ਚਾਹੀਦਾ ਹੈ। ਜੇਕਰ ਕੁੱਤਾ ਕੱਟਦਾ ਹੈ ਤਾਂ ਵੀ ਤੁਰੰਤ ਮੁੱਢਲੀ ਸਹਾਇਤਾ ਲਈ ਹਸਪਤਾਲ ਦੇ ਵਿੱਚ ਜਾਓ, ਡਾਕਟਰ ਨੂੰ ਦੱਸੋ ਕਿ ਕੁੱਤਾ ਕਿਸ ਨਸਲ ਦਾ ਸੀ, ਅਵਾਰਾ ਸੀ ਜਾਂ ਫਿਰ ਪਾਲਤੂ ਸੀ। ਉਸ ਮੁਤਾਬਕ ਡਾਕਟਰ ਦੇ ਵੱਲੋਂ ਇੰਜੈਕਸ਼ਨ ਲਗਾਏ ਜਾਣਗੇ ਜਾਂ ਫਿਰ ਦਵਾਈ ਦਿੱਤੀ ਜਾਵੇਗੀ। ਇਸ ਦੇ ਨਾਲ ਇਹ ਵੀ ਦੱਸਿਆ ਗਿਆ ਹੈ ਕਿ ਜਿਹੜਾ ਰੇਬੀਜ਼ ਹੈ, ਸਿਰਫ ਕੁੱਤੇ ਦੇ ਕੱਟਣ ਨਾਲ ਨਹੀਂ ਫੈਲਦਾ, ਉਸ ਦੇ ਛੂਹਣ ਨਾਲ ਵੀ। ਜੇਕਰ ਕਈ ਵਾਰ ਅਸੀਂ ਕੁੱਤਿਆਂ ਨੂੰ ਛੂੰਹਦੇ ਹਾਂ, ਕੁੱਤੇ ਦੇ ਕਿਸੇ ਨਾ ਕਿਸੇ ਸਰੀਰ ਦੇ ਉੱਤੇ ਕੋਈ ਜ਼ਖਮ ਹੁੰਦਾ ਹੈ, ਤਾਂ ਉਸ ਨੂੰ ਛੂਹਣ ਨਾਲ ਵੀ ਬਹੁਤ ਸਾਰੀਆਂ ਬਿਮਾਰੀਆਂ ਹੋ ਸਕਦੀਆਂ ਨੇ। ਤਾਂ ਅਜਿਹੀ ਲਾਪਰਵਾਹੀ ਕਰਨੀ ਬਿਲਕੁਲ ਵੀ ਸਹੀ ਨਹੀਂ ਹੈ। ਡਾਕਟਰਾਂ ਨੇ ਕੁਝ ਮੁੱਢਲੀ ਜਾਣਕਾਰੀ ਦਿੱਤੀ ਹੈ ਕਿ ਜੇਕਰ ਤੁਹਾਨੂੰ ਕੋਈ ਕੁੱਤਾ ਕੱਟ ਲੈਂਦਾ ਹੈ ਜਾਂ ਕੁੱਤਾ ਕਿਸੇ ਬੱਚੇ ਨੂੰ ਜਾਂ ਕਿਸੇ ਬੜੇ ਨੂੰ ਬਾਰ-ਬਾਰ ਇੱਕ ਜਗ੍ਹਾ ਤੇ ਚੱਟ ਰਿਹਾ ਹੈ, ਤਾਂ ਤੁਸੀਂ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਵਰਤਣੀਆਂ ਨੇ। ਸਭ ਤੋਂ ਪਹਿਲਾਂ ਤਾਂ 15 ਮਿੰਟ ਉਸ ਥਾਂ ਨੂੰ ਸਾਬਣ ਨਾਲ ਧੋ ਜਾਂ ਫਿਰ ਵਗਦੇ ਪਾਣੀ ਨਾਲ ਧੋ। ਉਸ ਤੋਂ ਇਲਾਵਾ ਤੁਰੰਤ ਹਸਪਤਾਲ ਦੇ ਵਿੱਚ ਜਾਓ, ਜਿੱਥੇ ਕਿ ਡਾਕਟਰ ਉਸ ਦੀ ਜਾਂਚ ਕਰਨਗੇ ਅਤੇ ਡਾਕਟਰ ਦੇ ਮੁਤਾਬਕ ਦੱਸੀ ਹੋਈ ਇੰਜੈਕਸ਼ਨ ਅਤੇ ਦਵਾਈ ਜ਼ਰੂਰ ਲੈਣੀ ਹੈ ਤੇ ਉਸ ਦੇ ਨਾਲ ਹੀ ਜਿਹੜਾ ਪਰਹੇਜ਼ ਦੱਸਿਆ ਜਾਵੇਗਾ, ਉਹ ਵੀ ਜ਼ਰੂਰ ਕਰਨਾ ਪੈਂਦਾ ਹੈ। ਡਾਕਟਰਾਂ ਦਾ ਕਹਿਣਾ ਹੈ ਕਿ ਪਾਲਤੂ ਕੁੱਤਿਆਂ ਤੇ ਵੀ ਨਜ਼ਰ ਰੱਖਣੀ ਚਾਹੀਦੀ ਹੈ, ਟੀਕਾਕਰਨ ਕਰਵਾਉਣਾ ਚਾਹੀਦਾ ਹੈ, ਤਾਂ ਜੋ ਭਵਿੱਖ ਦੇ ਵਿੱਚ ਕਿਸੇ ਨਾਲ ਵੀ ਕੋਈ ਅਜਿਹੀ ਵਾਰਦਾਤ ਨਾ ਹੋਵੇ। ਤੇ ਜੇਕਰ ਅਵਾਰਾ ਕੁੱਤੇ ਸੜਕਾਂ ਤੇ ਮਿਲਦੇ ਨੇ ਤਾਂ ਬੱਚਿਆਂ ਨੂੰ ਇਕੱਲੇ ਕਦੇ ਵੀ ਨਹੀਂ ਜਾਣ ਦੇਣਾ ਚਾਹੀਦਾ ਤੇ ਖਾਸ ਕਰਕੇ ਬਜ਼ੁਰਗਾਂ ਨੂੰ ਵੀ, ਤੇ ਆਪਣੇ ਹੱਥ ਦੇ ਵਿੱਚ ਕੋਈ ਨਾ ਕੋਈ ਅਜਿਹੀ ਚੀਜ਼ ਰੱਖਣੀ ਚਾਹੀਦੀ ਹੈ ਕਿ ਜੇਕਰ ਕੋਈ ਕੁੱਤਾ ਤੁਹਾਡੇ ਤੇ ਅਟੈਕ ਕਰੇ, ਤੁਸੀਂ ਆਪਣਾ ਬਚਾਅ ਕਰ ਸਕੋ ਤੇ ਕੁੱਤੇ ਨੂੰ ਦੇਖ ਕੇ ਵੀ ਕਦੇ ਭੱਜਣਾ ਨਹੀਂ ਚਾਹੀਦਾ। ਅਕਸਰ ਹੀ ਕੁੱਤਿਆਂ ਦੇ ਕੱਟਣ ਦੇ ਮਾਮਲੇ ਸਾਹਮਣੇ ਆਉਂਦੇ ਨੇ, ਤਾਂ ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਕਿ ਕੁੱਤੇ ਦੇ ਕੱਟਣ ਨਾਲ ਕਿਸੇ ਵਿਅਕਤੀ ਦੀ ਮੌਤ ਹੋ ਗਈ ਜਾਂ ਕਿਸੇ ਨੂੰ ਕੁੱਤੇ ਨੇ ਨੋਚ ਲਿਆ। ਖਾਸ ਕਰਕੇ ਬਜ਼ੁਰਗ ਅਤੇ ਬੱਚੇ ਜ਼ਿਆਦਾ ਸ਼ਿਕਾਰ ਹੁੰਦੇ ਨੇ, ਜਿਸ ਤੋਂ ਬਾਅਦ ਹਰ ਕੋਈ ਸਾਵਧਾਨੀ ਵਰਤਦਾ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਇਕੱਲੇ ਨਹੀਂ ਜਾਣ ਦੇਣਾ ਚਾਹੀਦਾ। ਤੇ ਜਿਹੜੇ ਕੁੱਤੇ ਘਰ ਦੇ ਵਿੱਚ ਰੱਖੇ ਹੁੰਦੇ ਨੇ, ਕਈ ਵਾਰ ਉਹ ਵੀ ਅਟੈਕ ਕਰ ਦਿੰਦੇ ਨੇ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ, ਬੱਚੇ ਜ਼ਖਮੀ ਹੋ ਜਾਂਦੇ ਨੇ।
ਪਰ ਹੁਣ ਇੱਕ ਹੈਰਾਨ ਕਰਨ ਵਾਲਾ ਖੁਲਾਸਾ ਆਇਆ ਹੈ, ਕਿਉਂਕਿ ਅਕਸਰ ਕਿਹਾ ਜਾਂਦਾ ਹੈ ਕਿ ਜੇਕਰ ਕੁੱਤਾ ਕੱਟਦਾ ਹੈ ਤਾਂ ਹੀ ਖਤਰਨਾਕ ਹੈ, ਪਰ ਅਜਿਹਾ ਨਹੀਂ ਹੈ। ਜੇਕਰ ਕੁੱਤਾ ਚੱਟਦਾ ਹੈ, ਖਾਸ ਕਰਕੇ ਬੱਚਿਆਂ ਨੂੰ ਲਾਡ ਲਡਾਉਂਦਾ ਹੈ, ਕਿਉਂਕਿ ਘਰਾਂ ਦੇ ਵਿੱਚ ਕੁੱਤੇ ਆਮ ਰੱਖੇ ਹੁੰਦੇ ਨੇ, ਪਰ ਜੇਕਰ ਕੋਈ ਵੀ ਕੁੱਤਾ ਕਿਸੇ ਬੱਚੇ ਨੂੰ ਮੂੰਹ ਤੇ ਹੱਥ ਤੇ ਚੱਟ ਰਿਹਾ ਹੈ ਤਾਂ ਉਹ ਵੀ ਜਾਨਲੇਵਾ ਹੋ ਸਕਦਾ ਹੈ। ਇਸ ਖੁਲਾਸੇ ਤੋਂ ਬਾਅਦ ਡਾਕਟਰਾਂ ਨੇ ਸਾਵਧਾਨੀ ਵਰਤਣ ਦੀ ਅਪੀਲ ਕੀਤੀ ਹੈ। ਡਾਕਟਰਾਂ ਨੇ ਕਹਿਣਾ ਹੈ ਕਿ ਜੇਕਰ ਕੋਈ ਵੀ ਕੁੱਤਾ ਕਿਸੇ ਬੱਚੇ ਨੂੰ ਚੱਟਦਾ ਹੈ ਜਾਂ ਕਿਸੇ ਬੜੇ ਵਿਅਕਤੀ ਨੂੰ ਬਾਰ-ਬਾਰ ਇੱਕ ਜਗ੍ਹਾ ਤੇ ਚੱਟ ਰਿਹਾ ਤਾਂ ਤੁਰੰਤ ਡਾਕਟਰ ਕੋਲ ਜਾਣਾ ਚਾਹੀਦਾ ਹੈ। ਜੇਕਰ ਕੁੱਤਾ ਕੱਟਦਾ ਹੈ ਤਾਂ ਵੀ ਤੁਰੰਤ ਮੁੱਢਲੀ ਸਹਾਇਤਾ ਲਈ ਹਸਪਤਾਲ ਦੇ ਵਿੱਚ ਜਾਓ, ਡਾਕਟਰ ਨੂੰ ਦੱਸੋ ਕਿ ਕੁੱਤਾ ਕਿਸ ਨਸਲ ਦਾ ਸੀ, ਅਵਾਰਾ ਸੀ ਜਾਂ ਫਿਰ ਪਾਲਤੂ ਸੀ। ਉਸ ਮੁਤਾਬਕ ਡਾਕਟਰ ਦੇ ਵੱਲੋਂ ਇੰਜੈਕਸ਼ਨ ਲਗਾਏ ਜਾਣਗੇ ਜਾਂ ਫਿਰ ਦਵਾਈ ਦਿੱਤੀ ਜਾਵੇਗੀ। ਇਸ ਦੇ ਨਾਲ ਇਹ ਵੀ ਦੱਸਿਆ ਗਿਆ ਹੈ ਕਿ ਜਿਹੜਾ ਰੇਬੀਜ਼ ਹੈ ਸਿਰਫ ਕੁੱਤੇ ਦੇ ਕੱਟਣ ਨਾਲ ਨਹੀਂ ਫੈਲਦਾ, ਉਸ ਦੇ ਛੂਹਣ ਨਾਲ ਵੀ। ਜੇਕਰ ਕਈ ਵਾਰ ਅਸੀਂ ਕੁੱਤਿਆਂ ਨੂੰ ਛੂੰਹਦੇ ਹਾਂ, ਕੁੱਤੇ ਦੇ ਕਿਸੇ ਨਾ ਕਿਸੇ ਸਰੀਰ ਦੇ ਉੱਤੇ ਕੋਈ ਜ਼ਖਮ ਹੁੰਦਾ ਹੈ ਤਾਂ ਉਸ ਨੂੰ ਛੂਹਣ ਨਾਲ ਵੀ ਬਹੁਤ ਸਾਰੀਆਂ ਬਿਮਾਰੀਆਂ ਹੋ ਸਕਦੀਆਂ ਨੇ। ਤਾਂ ਅਜਿਹੀ ਲਾਪਰਵਾਹੀ ਕਰਨੀ ਬਿਲਕੁਲ ਵੀ ਸਹੀ ਨਹੀਂ ਹੈ। ਡਾਕਟਰਾਂ ਨੇ ਕੁਝ ਮੁੱਢਲੀ ਜਾਣਕਾਰੀ ਦਿੱਤੀ ਹੈ ਕਿ ਜੇਕਰ ਤੁਹਾਨੂੰ ਕੋਈ ਕੁੱਤਾ ਕੱਟ ਲੈਂਦਾ ਹੈ ਜਾਂ ਕੁੱਤਾ ਕਿਸੇ ਬੱਚੇ ਨੂੰ ਜਾਂ ਕਿਸੇ ਬੜੇ ਨੂੰ ਬਾਰ-ਬਾਰ ਇੱਕ ਜਗ੍ਹਾ ਤੇ ਚੱਟ ਰਿਹਾ ਹੈ ਤਾਂ ਤੁਸੀਂ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਵਰਤਣੀਆਂ ਨੇ। ਸਭ ਤੋਂ ਪਹਿਲਾਂ ਤਾਂ 15 ਮਿੰਟ ਉਸ ਥਾਂ ਨੂੰ ਸਾਬਣ ਨਾਲ ਧੋ ਜਾਂ ਫਿਰ ਵਗਦੇ ਪਾਣੀ ਨਾਲ ਧੋ। ਉਸ ਤੋਂ ਇਲਾਵਾ ਤੁਰੰਤ ਹਸਪਤਾਲ ਦੇ ਵਿੱਚ ਜਾਓ, ਜਿੱਥੇ ਕਿ ਡਾਕਟਰ ਉਸ ਦੀ ਜਾਂਚ ਕਰਨਗੇ ਅਤੇ ਡਾਕਟਰ ਦੇ ਮੁਤਾਬਕ ਦੱਸੀ ਹੋਈ ਇੰਜੈਕਸ਼ਨ ਅਤੇ ਦਵਾਈ ਜ਼ਰੂਰ ਲੈਣੀ ਹੈ ਤੇ ਉਸ ਦੇ ਨਾਲ ਹੀ ਜਿਹੜਾ ਪਰਹੇਜ਼ ਦੱਸਿਆ ਜਾਵੇਗਾ ਉਹ ਵੀ ਜ਼ਰੂਰ ਕਰਨਾ ਪੈਂਦਾ ਹੈ। ਡਾਕਟਰਾਂ ਦਾ ਕਹਿਣਾ ਹੈ ਕਿ ਪਾਲਤੂ ਕੁੱਤਿਆਂ ਤੇ ਵੀ ਨਜ਼ਰ ਰੱਖਣੀ ਚਾਹੀਦੀ ਹੈ, ਟੀਕਾਕਰਨ ਕਰਵਾਉਣਾ ਚਾਹੀਦਾ ਹੈ ਤਾਂ ਜੋ ਭਵਿੱਖ ਦੇ ਵਿੱਚ ਕਿਸੇ ਨਾਲ ਵੀ ਕੋਈ ਅਜਿਹੀ ਵਾਰਦਾਤ ਨਾ ਹੋਵੇ। ਤੇ ਜੇਕਰ ਅਵਾਰਾ ਕੁੱਤੇ ਸੜਕਾਂ ਤੇ ਮਿਲਦੇ ਨੇ ਤਾਂ ਬੱਚਿਆਂ ਨੂੰ ਇਕੱਲੇ ਕਦੇ ਵੀ ਨਹੀਂ ਜਾਣ ਦੇਣਾ ਚਾਹੀਦਾ ਤੇ ਖਾਸ ਕਰਕੇ ਬਜ਼ੁਰਗਾਂ ਨੂੰ ਵੀ, ਤੇ ਆਪਣੇ ਹੱਥ ਦੇ ਵਿੱਚ ਕੋਈ ਨਾ ਕੋਈ ਅਜਿਹੀ ਚੀਜ਼ ਰੱਖਣੀ ਚਾਹੀਦੀ ਹੈ ਕਿ ਜੇਕਰ ਕੋਈ ਕੁੱਤਾ ਤੁਹਾਡੇ ਤੇ ਅਟੈਕ ਕਰੇ ਤੁਸੀਂ ਆਪਣਾ ਬਚਾਅ ਕਰ ਸਕੋ ਤੇ ਕੁੱਤੇ ਨੂੰ ਦੇਖ ਕੇ ਵੀ ਕਦੇ ਭੱਜਣਾ ਨਹੀਂ ਚਾਹੀਦਾ।